ਦੋ-ਤਿੰਨ ਦਿਨਾਂ ਤੋਂ ਸਿਰਫ਼ ਇੱਕੋ ਜੁਗਤ ਮੇਰੇ ਮਨ 'ਤੇ ਛਾਈ ਹੋਈ ਏ। ਮੈਨੂੰ ਲੱਗਦਾ, ਦਿਨ ਹੁਣ ਬਦਲ ਜਾਣਗੇ। ਵੇਖੋ ਸਕੀਮ ਨੇਪਰੇ ਚੜ੍ਹੂ ਜਾਂ ਨਾ। ਹੁਣ ਹੋਰ ਭੁੱਖਾ ਨਹੀਂ ਮਰਿਆ ਜਾਂਦਾ। ਛੇਕੜ ਦੋ ਕੁੜੀਆਂ ਦੇ ਤਾਂ ਭਾਗ ਖੁੱਲ੍ਹ ਹੀ ਜਾਣਗੇ। ਦੀਪੋ ਜਿਉਂਦੀ ਹੁੰਦੀ ਫੇਰ ਹੋਰ ਗੱਲ ਸੀ, ਪਰ ਹੁਣ ਤਾਂ ਮੈਨੂੰ ਹੀ ਕਰਨਾ ਪਊ ਕੁਝ। ਦੋ-ਤਿੰਨ ਦਿਨਾਂ ਤੋਂ ਮੈਂ ਟੋਏ ਵੱਲ ਜ਼ਿਆਦਾ ਧਿਆਨ ਦੇਣ ਲੱਗ ਪਿਆ। ਪਹਿਲਾਂ ਮੈਂ ਹੋਰ ਤਰ੍ਹਾਂ ਈ ਸੋਚਦਾ ਰਹਿੰਦਾ ਸੀ ਕਿ ਟੋਏ ਨੂੰ ਮਿੱਟੀ ਨਾਲ ਭਰ ਦੇਵਾਂ, ਸਰਕਾਰੀ ਗਰਾਂਟ ਤਾਂ ਹੁਣ ਆਉਣੋਂ ਹੀ ਰਹੀ। ਮਹਿੰਦਰ ਤਾਂ ਗਪੋੜੀ ਨਿਕਲਿਆ, ਅੰਦਰੋਂ ਖਾਰ ਰੱਖ ਗਿਆ ਮੇਰੇ 'ਤੇ। ਚਲੋ ਕੋਈ ਨੀਂ ਮਾੜਿਆ, ਹਜੇ ਆਪਾਂ ਇੰਨੇ ਨਹੀਂ ਮਾੜੇ, ਬਣੂ ਕੁਝ ਨਾ ਕੁਝ ਤਾਂ। ਟੋਏ ਉੱਪਰ ਹਜੇ ਮੈਂ ਫੱਟੇ ਰੱਖੇ ਹੋਏ ਨੇ, ਮਤੇ ਕਿਸੇ ਨੂੰ ਭਿਣਕ ਨਾ ਲੱਗ ਜਾਏ। ਅਜੇ ਤਾਂ ਇੰਜ ਹੀ ਕਰਨਾ ਪਊ, ਜਿੰਨਾ ਚਿਰ ਕੰਮ ਨੇਪਰੇ ਨਹੀਂ ਚੜ੍ਹਦਾ, ਲੋਕਾਂ ਦਾ ਕੋਈ ਪਤਾ ਨਹੀਂ ਪਹਿਲਾਂ ਹੀ ਬਾਤ ਦਾ ਬਤੰਗੜ ਬਣਾ ਦੇਣ। ਸਾਡਾ ਵਿਹੜਾ ਤਾਂ ਇਉਂ ਹੀ ਏਸ ਕਾਸੇ ਲਈ ਸਾਡੇ ਪਿੰਡ 'ਚ ਬਦਨਾਮ ਏ। ਜਦੋਂ ਦਾ ਮੈਂ ਪਾਲੇ ਦੇ ਘਰੇ ਟੀ ਵੀ ਵੇਖਿਆ, ਮੈਨੂੰ ਓਦੋਂ ਦਾ ਪਾਲੇ ਦਾ ਘਰ ਚੰਗਾ-ਚੰਗਾ ਲੱਗਣ ਲੱਗ ਪਿਆ। ਪਹਿਲੋਂ ਮੈਨੂੰ ਉਸ ਦਾ ਘਰ ਚੰਗਾ ਨਹੀਂ ਸੀ ਲੱਗਦਾ, ਉਹ ਵੀ ਉਸ ਦੀ ਬਹੂ ਤਾਰੋ ਕਰਕੇ। ਤਾਰੋ ਮੈਨੂੰ ਉੱਕਾ ਚੰਗੀ ਨਹੀਂ ਲੱਗਦੀ। ਉਹਦਾ ਵਿਹਾਰ ਵੀ ਬੁਰਾ। ਉਹਦੀਆਂ ਤਿਰਛੀਆਂ ਅੱਖਾਂ ਵੱਲ ਮੇਰੇ ਤੋਂ ਵੇਖਿਆ ਨਹੀਂ ਜਾਂਦਾ। ਮੈਨੂੰ ਡਰ ਲੱਗਣ ਲੱਗ ਜਾਂਦਾ। ਅੰਦਰ ਹੀ ਅੰਦਰ ਇੱਕ ਕੰਬਣੀ ਜਿਹੀ ਵੀ ਮਹਿਸੂਸ ਕਰਦਾ ਮੈਂ। "ਵੇ ਮਾੜਿਆ, ਮੇਰੇ 'ਚ ਕੀ ਜ਼ਹਿਰ ਏ ਜਿਹੜਾ ਤੇਰੇ ਡੰਗ ਮਾਰ ਦੂ?" ਮੇਰੇ ਵੱਲ ਉਗਲਦਿਆਂ ਉਹ ਅਕਸਰ ਬੋਲਦੀ ਏ। "ਨਾ ਭਾਬੀ ਨਾ, ਪਾਲਾ ਮੇਰੇ ਭਰਾਵਾਂ ਵਰਗਾ।" ਮੈਂ ਬਾਰ ਵੱਲ ਮੁੜਦਿਆਂ ਜਵਾਬ ਦਿੰਦਾ। ਤਾਰੋ ਫਿਰ ਵੀ ਦੰਦ ਕੱਢਦਿਆਂ ਆਖਦੀ ਹੁੰਦੀ ਸੀ ਅਕਸਰ, "ਮਾੜਿਆ, ਦੀਪੋ ਦੇ ਜਾਣ ਦਾ ਦੁੱਖ ਏ ਤੈਨੂੰ। ਸਿਆਣਾ ਬਣ ਭਾਈ, ਤੀਵੀਂ ਨਾਲ ਹੀ ਘਰ ਹੁੰਦੈ। ਵੇਖ ਕਿਵੇਂ ਬੀਆਬਾਨ ਬਣ ਗਿਆ ਹੱਸਦਾ-ਵੱਸਦਾ ਘਰ।" ਤਾਏ ਏਕੇ ਨੇ ਮੈਨੂੰ ਸੋਚਾਂ 'ਚ ਡੁੱਬਦਿਆਂ ਵੇਖ ਕਿਹਾ ਸੀ, "ਕੋਈ ਨੀਂ ਤਾਇਆ, ਵੇਖ ਲਈਂ, ਛੇਤੀ ਹੀ ਦਿਨ ਫਿਰ ਜਾਣਗੇ।" ਮੈਨੂੰ ਵੀ ਆਪਣੀ ਜੁਗਤ ਦਾ ਖ਼ਿਆਲ ਆ ਗਿਆ ਸੀ। ਤਾਏ ਏਕੇ ਨੇ ਮੇਰੀ ਕਈ ਵਾਰ ਹਮਾਇਤ ਕੀਤੀ ਏ। ਜਦੋਂ ਸਾਰਾ ਵਿਹੜਾ ਮੇਰੇ ਉਲਟ ਸੀ, ਤਾਇਆ ਏਕਾ ਈ ਖੜ੍ਹਿਆ ਭੀੜ 'ਚੋਂ ਵੱਖ ਹੋ ਕੇ। ਕਹਿੰਦਾ, "ਮਾੜੇ ਨੇ ਕੰਮ ਤਾਂ ਬੁਰਾ ਕੀਤਾ, ਪਰ ਇਸ ਨੂੰ ਸਾਂਝ ਤੋਂ ਮੋੜ ਦੇਣਾ ਵੀ ਠੀਕ ਨਹੀਂ। ਇਹਦੇ ਘਰ-ਬਾਰ ਬਾਰੇ ਤਾਂ ਸੋਚੋ। ਤੇ ਆਹ ਜੋ ਤਿੰਨ ਨੰਗੇ ਪੈਰੀਂ ਖੜ੍ਹੀਆਂ ਨੇ, ਇਹਦਾ ਕੀ ਬਣੂ?" ਫਿਰ ਵਿਹੜੇ ਵਾਲੇ ਸਾਰੇ ਆਪ ਹੀ ਚੁੱਪ ਵੱਟ ਗਏ। "ਸਿਆਣਾ ਬਣ ਜਾ ਮਾੜਿਆ। ਛੱਡ ਦੇ ਵਹਿਬਤਾਂ, ਬੱਚੇ ਰੋਲ ਲਏਂਗਾ।" ਮੈਂਬਰ ਮਹਿੰਦਰ ਬੋਲਿਆ ਸੀ ਕੱਲਾ। ਮਹਿੰਦਰ ਬੋਲਦਾ ਮੈਨੂੰ ਭੈੜਾ ਤਾਂ ਬਹੁਤ ਲੱਗਿਆ ਸੀ। ਵੋਟਾਂ ਵੇਲੇ ਤਾਂ ਕਿਵੇਂ ਤਰਲੇ ਕੱਢਦਾ ਸੀ, ਆਖੇ, "ਮਾੜਾ ਸਿਆਂ ਖ਼ਿਆਲ ਰੱਖਿਓ ਐਤਕੀਂ।" ਹੁਣ ਅੱਖਾਂ ਵੀ ਨਹੀਂ ਮਿਲਾਉਂਦਾ।
ਫਲੱਸ਼ਾਂ ਵਾਰੀ ਵੀ ਉੱਪਰੋਂ-ਉੱਪਰੋਂ ਹੀ ਕਹੀ ਗਿਆ, "ਮਾੜਿਆ ਟੋਇਆ ਪੁੱਟ ਲੈ, ਬਾਕੀ ਗੌਰਮਿੰਟ ਤੋਂ ਆਪੇ ਕਰਾ ਦੂੰ ਮੈਂ।" ਪਰ ਮੁੜ ਕੇ ਘਰ ਬੰਨੀਂ ਗੇੜਾ ਵੀ ਨਹੀਂ ਮਾਰਿਆ। ਵਿਹੜੇ ਦੇ ਕਈ ਘਰਾਂ ਦੇ ਚੈੱਕ ਆ ਗਏ ਪੰਜ-ਪੰਜ ਹਜ਼ਾਰ ਦੇ। ਸਰਪੰਚ ਕੋਲ ਪਤਾ ਕੀਤਾ, ਕਹਿੰਦਾ, "ਮਾੜਿਆ ਤੇਰਾ ਤਾਂ ਨਾਂ ਈ ਹੈਗਾ ਨਹੀਂ ਲਿਸਟ ਵਿੱਚ।" ਭੈਣ। ਵੱਡੀ ਸਾਰੀ ਗਾਲ੍ਹ ਮਹਿੰਦਰ ਨੂੰ ਕੱਢਦਾ ਮੈਂ ਸਰਪੰਚ ਦੇ ਘਰ 'ਚੋਂ ਬਾਹਰ ਆ ਗਿਆ ਸਾਂ। ਜਦੋਂ ਦਾ ਮਹਿੰਦਰ ਮੈਂਬਰ ਬਣਿਆ, ਦੋ-ਤਿੰਨ ਸਾਲਾਂ 'ਚ ਹੀ ਘਰ ਪੱਕਾ ਪਾ ਲਿਆ। ਸਾਰੀਆਂ ਚੀਜ਼ਾਂ ਘਰ 'ਚ ਸਜਾ ਲਈਆਂ ਟੀ ਵੀ, ਫਰਿੱਜ, ਸੋਫੇ ਤੇ ਦੋ ਟਾਇਰ ਵਾਲਾ ਮੋਟਰ ਸਾਈਕਲ। ਹੁਣ ਇਹਦੇ ਪੈਰ ਜ਼ਮੀਨ 'ਤੇ ਨਹੀਂ ਲੱਗਦੇ। ਜਿੱਥੇ ਹੋਰ ਘਰਾਂ ਦੀਆਂ ਤੀਵੀਆਂ ਜਾਂਦੀਆਂ ਨੇ, ਮੇਰੀਆਂ ਕੁੜੀਆਂ ਵੀ ਜਾ ਆਉਣਗੀਆਂ। ਉਹਨਾਂ ਨੂੰ ਕੀ ਜ਼ਿਆਦਾ ਮੁਸ਼ਕ ਚੜ੍ਹਦੀ ਏ? ਤਾਈ ਪਾਸ਼ੋ, ਬੀਬੀ ਸੰਤੀ ਤੇ ਮੁੱਲੋ ਹੁਰਾਂ ਈ ਰੌਲਾ ਪਾਇਆ ਤੀ, ਆਖੇ, "ਭਾਈ ਬੈਂਬਰਾ, ਆਹ ਨਿੱਕੇ ਜਿਹੇ ਪਲਾਟ 'ਚ ਨਹੀਂ ਜਾਇਆ ਜਾਂਦਾ। ਸਾਰੇ ਪਿੰਡ ਦੇ ਘਰਾਂ 'ਚ ਪੱਕੀਆਂ ਫਲੱਸ਼ਾਂ ਨੇ, ਪਰ ਆਪਣਾ ਵਿਹੜਾ ਇੱਥੇ ਹੀ ਨਰਕ ਭੋਗਦਾ ਰਹੂ।" ਉਸ ਮਰਲੇ ਦੇ ਪਲਾਟ ਕੋਲ ਕਿਹੜਾ ਲੰਘਣ ਨੂੰ ਜੀਅ ਕਰਦਾ। ਇੱਕ ਵਾਰ ਬੱਕਰੀ ਭੱਜ ਗਈ ਤੀ ਰੱਸੀ ਤੁੜਾ ਕੇ, ਪਲਾਟ 'ਚ ਜਾ ਵੜੀ। ਮੇਰਾ ਤਾਂ ਨੱਕ ਰਾਹੀਂ ਸਾਹ ਲੈਣਾ ਵੀ ਔਖਾ ਹੋ ਗਿਆ। ਗੰਦ-ਮੰਦ ਨਾਲ ਪੈਰ ਵੀ ਲਿੱਬੜ ਗਏ। ਤੀਵੀਆਂ ਦੇ ਬੁੱਝੇ ਥਾਂ-ਥਾਂ ਖਿੰਡ ਪਏ। ਬੱਕਰੀਆਂ ਪਾਰਲੇ ਪਾਰ ਨਿਕਲ ਗਈਆਂ। ਮੈਂ ਵੀ ਸ਼ੁਕਰ ਮਨਾਇਆ। ਘਰ ਆ ਕੇ ਸਾਰਾ ਦਿਨ ਮੈਨੂੰ ਨੱਕ ਥਾਣੀਂ ਉਹੋ ਜਿਹੀ ਮੁਸ਼ਕ ਹੀ ਆ ਗਈ। ਉੱਦੇ ਮੈਨੂੰ ਪਹਿਲੀ ਵਾਰ ਭੰਗੀਆਂ ਨਾਲ ਹਮਦਰਦੀ ਹੋਈ ਸੀ। ਇੱਕ-ਦੋ ਘਰ ਹੀ ਨੇ ਸਾਰੇ ਪਿੰਡ 'ਚ ਉਹਨਾਂ ਦੇ, ਉਹ ਵੀ ਟੋਭੇ ਦੇ ਪਰ੍ਹਾਂ ਗੰਦ-ਮੰਦ 'ਚ। ਵਿਚਾਰੇ ਸਾਰੇ ਪਿੰਡ ਦਾ ਗੰਦ-ਮੰਦ ਚੁੱਕ ਕੇ ਆਪਣੇ ਘਰਾਂ ਕੋਲ ਇਕੱਠਾ ਕਰ ਸੁੱਟ ਲੈਂਦੇ ਨੇ ਤੇ ਬਦਲੇ 'ਚ ਕੀ ਮਿਲਦਾ? ਖਾਣ ਨੂੰ ਦੋ ਟੁੱਕ, ਉਹ ਵੀ ਬਚੀ-ਖੁਚੀ ਜੂਠ ਦੇ। ਜਦੋਂ ਦੀ ਦੀਪੋ ਤੁਰ ਗਈ ਏ, ਮੇਰਾ ਘਰ 'ਚ ਜੀਅ ਨਹੀਂ ਲੱਗਦਾ। ਮੈਂ ਤਾਂ ਕੁੜੀਆਂ ਕਰਕੇ ਹੀ ਘਰ ਆ ਜਾਨਾਂ। ਦੀਪੋ ਦਾ ਪਤਾ ਨਹੀਂ ਸੀ, ਉਹ ਏਨੀ ਛੇਤੀ ਤੁਰ ਜਾਊ। ਸਾਰਾ ਘਰ ਹੀ ਡੁੱਲ੍ਹ ਗਿਆ। ਰੱਬ ਨੇ ਬਿਮਾਰੀਆਂ ਵੀ ਤਾਂ ਗ਼ਰੀਬਾਂ ਨੂੰ ਹੀ ਦਿੱਤੀਆਂ। ਕੀ ਪਤਾ ਤੀ ਹੋਣੀ ਦਾ। ਚਾਅ ਤਾਂ ਉਹਨੂੰ ਮੁੰਡੇ ਦੇ ਜਨਮ ਦਾ ਸੀ, ਪਰ ਭਾਣਾ ਹੋਰ ਹੀ ਵਾਪਰ ਗਿਆ। "ਵੇਖੀਂ ਛਿੰਦੋ ਦੇ ਬਾਪੂ, ਐਤਕੀਂ ਰੱਬ ਮੁੰਡਾ ਹੀ ਦਊ। ਆਪਾਂ ਕਿਹੜਾ ਰੱਬ ਦੇ ਮਾਂਹ ਮਾਰੇ ਨੇ।" ਦੀਪੋ ਖੁਸ਼ ਹੋ-ਹੋ ਕਹਿੰਦੀ ਸੀ। ਪਰ ਜਦੋਂ ਉਹਨੂੰ ਪੀੜਾਂ ਉੱਠੀਆਂ, ਪਿੰਡ ਦੀ ਦਾਈ ਦੀ ਰਮਜ਼ 'ਚ ਵੀ ਕੁਝ ਨਾ ਪਿਆ, ਸਗੋਂ ਸ਼ਹਿਰ ਦੀ ਡਾਕਟਰਨੀ ਕੋਲ ਛੇਤੀ ਲੈ ਜਾਣ ਨੂੰ ਕਹਿਣ ਲੱਗੀ। ਲੰਬੜਦਾਰਾਂ ਤੋਂ ਉਧਾਰੇ ਪੈਸੇ ਫੜ ਸ਼ਹਿਰ ਲੈ ਗਏ। ਬੱਚੇ ਨੂੰ ਖ਼ਤਰੇ ਭਾਈ, ਦਸ-ਪੰਦਰਾਂ ਹਜ਼ਾਰ ਦਾ ਖ਼ਰਚਾ ਆਊ। ਗਲੇ 'ਚ ਪਾਈਪ ਜਿਹੀ ਪਾਈ ਡਾਕਟਰਨੀ ਬੋਲੀ ਸੀ, "ਬੱਚਾ ਵੱਡੇ ਅਪਰੇਸ਼ਨ ਨਾਲ ਹੋਇਆ, ਉਹ ਵੀ ਕੁੜੀ। ਡਾਕਟਰਨੀ ਦੀਪੋ ਨੂੰ ਨਾ ਬਚਾ ਸਕੀ। ਕੋਈ ਨੀਂ ਪੁੱਤ, "ਮਾੜਿਆ, ਜਿਹਨੇ ਦਿੱਤੀਆਂ ਨੇ ਉਹ ਰਿਜ਼ਕ ਵੀ ਦਊ, ਦਿਲ ਨਾ ਸੁੱਟੀਂ।" ਤਾਈ ਹਮੇਸ਼ਾ ਮੈਨੂੰ ਢਾਸਰ ਦੇਂਦੀ ਰਹਿੰਦੀ ਸੀ। ਤਾਈ ਦਾ ਮੇਰੇ ਪ੍ਰਤੀ ਇੰਨਾ ਪਿਆਰ ਮੈਨੂੰ ਬੜਾ ਚੰਗਾ ਲੱਗਦਾ ਸੀ। ਤਾਈ ਹੋਰੀਂ ਰਿਸ਼ਤੇ 'ਚੋਂ ਵੀ ਸਾਡੇ ਕੀ ਲੱਗਦੇ ਸਨ ਤੇ ਦੂਜੇ ਪਾਸੇ ਮੇਰਾ ਆਪਣਾ ਸਕਾ ਭਰਾ ਸੀ। ਜਦੋਂ ਵੀ ਉਹਨੇ ਚੜੇਲ ਜਿਹੀ ਤੀਵੀਂ ਘਰ ਲਿਆਂਦੀ ਹੈ, ਉਹਨੇ ਹਮਦਰਦੀ ਦਾ ਇੱਕ ਬੋਲ ਵੀ ਕਦੇ ਮੇਰੇ ਨਾਲ ਸਾਂਝਾ ਨਹੀਂ ਕੀਤਾ ਸੀ। ਦੀਪੋ ਤੁਰ ਗਈ ਤਾਂ ਅਫ਼ਸੋਸ ਨੂੰ ਵੀ ਨਾ ਆਏ। ਉਦੋਂ ਮੈਨੂੰ ਪਾਲੇ ਦਾ ਚੇਤਾ ਆਉਂਦਾ, ਵਿਚਾਰੇ ਨੇ ਕੀ ਲੈਣਾ ਮੇਰੇ ਕੋਲੋਂ। ਦੀਪੋ ਦੇ ਜਾਣ ਤੋਂ ਬਾਅਦ ਮੇਰੇ ਦੁੱਖ 'ਚ ਇੱਕ ਹੋਰ ਸ਼ਰੀਕ ਹੋਇਆ। ਵਿਹਲੇ ਬੈਠੇ ਨੂੰ ਕੰਮ ਵੀ ਉਹਨੇ ਹੀ ਲਾਇਆ। ਕਹਿੰਦਾ, "ਮਾੜਿਆ, ਤੁਰ ਜਾਣ ਵਾਲੇ ਦੇ ਨਾਲ ਨਹੀਂ ਜਾਇਆ ਜਾ ਸਕਦਾ, ਚੱਲ ਮੇਰੇ ਨਾਲ ਚੱਲ, ਦੋ ਸੌ ਦਵਾਊਂ ਦਿਹਾੜੀ ਦੇ।" ਮੈਂ ਬਿਨਾਂ ਕੁਝ ਬੋਲੇ ਤੁਰ ਪਿਆ ਉਸ ਦੇ ਨਾਲ। ਮਾਸਟਰ ਦੇ ਘਰ ਫਲੱਸ਼ ਪੁੱਟਣੀ ਸੀ, ਨਿਵੇਕਲੀ ਤਰ੍ਹਾਂ ਦੀ, ਚਾਰ ਟੋਏ ਪੁੱਟ ਕੇ ਗਟਰ ਵਾਲੀ। ਇਹ ਮਾਸਟਰ ਹੁਰੀਂ ਵੀ ਸਾਡੇ ਹੀ ਲਾਣੇ 'ਚੋਂ ਨੇ। ਗੇਰੂ ਦਾ ਵੱਡਾ ਮੁੰਡਾ ਮਾਸਟਰ ਤੇ ਸਾਰਾ ਪਰਿਵਾਰ ਕਾਮਰੇਡ ਏ। ਵਿਹੜੇ ਵਾਲੇ ਇਹਨਾਂ ਨੂੰ ਕਾਮਰੇਟਾਂ ਦਾ ਲਾਣਾ ਕਹਿੰਦੇ ਨੇ। ਗੇਰੂ ਨੇ ਪੜ੍ਹਾਤਾ ਇਹਨੂੰ, ਦਸ ਪੜ੍ਹਨ ਤੋਂ ਬਾਅਦ ਕੋਈ ਕੋਰਸ ਜਿਹਾ ਕਰਾ ਕੇ ਸਕੂਲ 'ਚ ਮਾਸਟਰ ਲੱਗ ਗਿਆ। ਘਰੇ ਕੁਰਸੀ 'ਤੇ ਬੈਠੇ ਦੀ ਟੌਹਰ ਵੇਖਣ ਵਾਲੀ ਹੁੰਦੀ ਏ। ਸਾਡੇ ਵਿਹੜੇ ਦੇ ਵਿਹਲੜ ਸਾਰੇ ਇਹਦੇ ਆਲੇ-ਦੁਆਲੇ ਘੇਰਾ ਪਾਈ ਬੈਠੇ ਇਹਦੀਆਂ ਗੱਲਾਂ ਸੁਣਦੇ ਹੁੰਦੇ ਨੇ। ਇਹ ਵੀ ਬੜੇ ਸਵਾਦ ਨਾਲ ਗੱਲਾਂ ਸੁਣਾਉਂਦਾ। ਅੱਜ ਵੀ ਛੇੜ ਲਈ ਕਥਾ। ਕਹਿੰਦਾ, "ਭਾਈ ਜੇਤਾ ਜੇ ਉੱਚੀ ਜਾਤ ਦਾ ਹੁੰਦਾ, ਉਹਦੀ ਕਦਰ ਦੁੱਗਣੀ ਪੈ ਜਾਣੀ ਸੀ। ਗੁਰੂ ਗੋਬਿੰਦ ਸਿੰਘ ਨੇ ਸੱਤ ਮੈਂਬਰ ਕੌਮ ਲਈ ਵਾਰੇ ਸਨ ਤੇ ਭਾਈ ਜੇਤਾ ਉਹਨਾਂ ਦਾ ਸਿੱਖ ਵੀ ਘੱਟ ਨਹੀਂ ਸੀ। ਉਹਨਾਂ ਨੇ ਵੀ ਗਿਆਰਾਂ ਜੀਅ ਵਾਰੇ। ਪਰ ਹੁਣ ਉਹਦਾ ਨਾਂ ਵੀ ਮਸਾਂ ਹੀ ਲੈਂਦੇ ਨੇ। ਵੇਖੋ, ਧਰਮ 'ਚ ਵੀ ਜਾਤਾਂ-ਪਾਤਾਂ ਦੀ ਵੰਡ ਹੋ ਗਈ।" ਫਿਰ ਉਹਨੇ ਬਾਬੇ ਪੀਰ ਧੀਰ ਦਾ ਇਤਿਹਾਸ ਛੇੜ ਲਿਆ। ਕਹਿੰਦਾ, "ਮਿਸਲਾਂ ਨੂੰ ਬਣਾਉਣ ਵਕਤ ਇਹਨਾਂ ਨੇ ਰੌਲਾ ਪਾਇਆ ਸੀ। ਆਖੇ ਇਹ ਤਾਂ ਰਾਜ ਸੱਤਾ ਵਾਲਾ ਕੰਮ ਹੋ ਜਾਊ, ਅਸੀਂ ਨੀ ਇਹਨਾਂ ਦੇ ਹੱਕ 'ਚ। ਉਸ ਵੇਲੇ ਦੇ ਜਥੇਦਾਰ ਨੇ ਬੀਰ ਸਿੰਘ ਧੀਰ ਸਿੰਘ ਦੇ ਜਥੇ ਨੂੰ ਅਫ਼ਗਾਨਿਸਤਾਨ ਦੀ ਸਰਹੱਦ ਵੱਲ ਤੋਰ ਦਿੱਤਾ। ਆਖੇ ਮੁਗ਼ਲਾਂ ਦੇ ਹਮਲੇ ਕਰਨ ਦੀ ਖ਼ਬਰ ਹੈ, ਪੰਥ ਦੀ ਰਾਖੀ ਕਰੋ। ਸਰਹੱਦ 'ਤੇ ਜਥਾ ਲੈ ਜਾ ਕੇ ਮਗਰੋਂ ਮਿਸਲਾਂ ਬਣਾ ਕੇ ਸਾਰੇ ਆਪੋ-ਆਪਣੇ ਜਥਿਆਂ ਦੇ ਸਰਦਾਰ ਬਣ ਗਏ। ਬਾਅਦ ਵਿੱਚ ਬਾਬਿਆਂ ਨੂੰ ਸੱਦਾ ਦਿੱਤਾ, ਆਖੇ ਅੰਬਰਸਰ ਜਥੇ ਨੂੰ ਪਹੁੰਚਣ ਦਾ ਹੁਕਮ ਹੈ, ਮੁਗ਼ਲਾਂ ਦੇ ਹਮਲੇ ਦਾ ਡਰ ਹੈ। ਸਾਰੇ ਪਰਿਵਾਰ ਤਰਨਤਾਰਨ ਇਕੱਠੇ ਹੋਵੋ। ਤਰਨਤਾਰਨ ਜਥੇ ਦੇ ਪਹੁੰਚਣ ਤੋਂ ਬਾਅਦ ਪੰਜ-ਪੰਜ ਦੇ ਟੋਲੇ ਬਣਾ ਕੇ ਅੰਬਰਸਰ ਵੱਲ ਤੋਰਿਆ ਗਿਆ। ਪਰ ਪਹੁੰਚਿਆ ਉੱਥੇ ਜਥੇ ਦਾ ਇੱਕ ਵੀ ਜਣਾ ਨਾ। ਵੇਖਿਆ ਇਤਿਹਾਸ 'ਚ ਇੱਕ ਕਾਰੇ 'ਤੇ ਜਮਾਂ ਹੀ ਚੁੱਪ ਵੱਟ ਲਈ ਗਈ। ਮੈਂ ਮਿੱਟੀ ਪੁੱਟੀ ਗਿਆ, ਪਾਲਾ ਕੱਢੀ ਗਿਆ। ਮਾਸਟਰ ਪੂਰੇ ਜੋਸ਼ 'ਚ ਬੋਲੀ ਗਿਆ ਸੀ। ਸਾਨੂੰ ਉਹਦੀਆਂ ਗੱਲਾਂ ਦੀ ਕੋਈ ਬਹੁਤੀ ਸਮਝ ਨਾ ਆਈ। ਸ਼ਾਮ ਨੂੰ ਉਹਨੇ ਪੀਣ ਲਈ ਸੰਤਰੇ ਦੀ ਬੋਤਲ ਦੇ ਦਿੱਤੀ। ਪਾਲੇ ਨੇ ਮੋਟਾ ਜਿਹਾ ਪੈੱਗ ਸਗੋਂ ਲੰਘਾ ਲਿਆ ਤੇ ਕਿਹਾ, "ਮਾੜਿਆ, ਮਾਸਟਰਾਂ ਨੂੰ ਆਉਂਦੀਆਂ ਗੱਲਾਂ।
ਤੂੰ ਦੱਸ ਕਿੰਨੇ ਵਾਰ ਗਿਆ ਇਹਦੇ ਘਰ? ਕਦੇ ਬਰੋਬਰ ਕੁਰਸੀ 'ਤੇ ਬਿਠਾਇਆ ਇਹਨੇ? ਤੈਨੂੰ ਮੈਂ ਦੱਸਾਂ, ਇਹਨੇ ਐਮ. ਐਲ. ਏ. ਤੋਂ ਸਿਫ਼ਾਰਸ਼ ਪਵਾ ਆਪਣੇ ਛੋਟੇ ਭਾਈ ਨੂੰ ਤੇਲ ਦਾ ਡਿੱਪੂ ਦਵਾਤਾ। ਵੇਖ ਲੈ ਸਾਲ 'ਚ ਹੀ ਕਿੰਨਾ ਅਮੀਰ ਹੋ ਗਿਆ ਓ। ਰਾਸ਼ਨ 'ਚ ਕਦੇ ਕਿਸੇ ਨੂੰ ਕੁਝ ਨੀ ਦਿੰਦਾ। ਢੋਲ ਦੇ ਢੋਲ ਤੇਲ ਤੇ ਬਾਹਰ ਹੀ ਗਿੱਟ-ਮਿੱਟ ਕਰਕੇ ਵੇਚ ਦਿੰਦਾ ਪੰਪ ਆਲਿਆਂ ਨੂੰ। ਜੇ ਕੋਈ ਰਾਸ਼ਨ ਕਾਰਡ 'ਤੇ ਲੈਣ ਆਊ ਤਾਂ ਅੱਗੋਂ ਕਹੂ, ਕਿੱਲਤ ਚੱਲ ਰਹੀ ਆ। ਪਿੱਛੋਂ ਨਹੀਂ ਆਇਆ। ਹਾਂ, ਇਹ ਤਾਂ ਤੇਰੀ ਸੱਚੀ ਗੱਲ ਏ, ਵੱਡੇ ਭਾਈ। ਮੈਨੂੰ ਵੀ ਸਰੂਰ ਜਿਹਾ ਆ ਗਿਆ ਸੀ। ਇੱਕ ਮੋਟਾ ਜਿਹਾ ਪੈੱਗ ਉਸ ਨੇ ਹੋਰ ਖਿੱਚ ਲਿਆ ਤੇ ਹੋ ਗਿਆ ਦੁਬਾਰਾ ਸਟਾਰਟ। ਲੈ ਉਦੋਂ ਡੀ. ਸੀ. ਰੇਟ ਦੀ ਦਿਹਾੜੀ ਦਾ ਜਦੋਂ ਰੌਲਾ ਪਿਆ ਤਾਂ ਇਹੋ ਮਾਸਟਰ ਸਾਡੇ ਨਾਲ ਨੀ ਖੜ੍ਹਿਆ। ਕਹਿੰਦਾ, ਵਿਹੜੇ ਵਾਲਿਆਂ ਤੁਸੀਂ ਗੁੱਸਾ ਨਾ ਕਰਿਓ, ਮੈਂ ਤਾਂ ਸਰਕਾਰੀ ਮੁਲਾਜ਼ਮ ਆਂ, ਤੁਹਾਡੇ ਨਾਲ ਇਸ ਗੱਲ 'ਤੇ ਨੀ ਖੜ੍ਹ ਸਕਦਾ, ਅੰਦਰੋਂ ਥੋਡੇ ਨਾਲ ਆਂ। ਪਿੱਛੋਂ ਪਤਾ ਲੱਗਾ ਸਰਪੰਚ ਨੇ ਐਮ. ਐਲ. ਏ. ਕੋਲ ਕਹਿ ਕੇ ਇਹਦੀ ਬੋਲਤੀ ਬੰਦ ਕਰਤੀ ਸੀ। ਫਿਰ ਵਿਹੜੇ ਆਲਿਆਂ ਨੇ ਆਪਣੇ ਬਲਬੂਤੇ ਹੀ ਰੌਲਾ ਪਾਇਆ ਦਿਹਾੜੀ ਦਾ ਰੇਟ ਤੈਅ ਕਰਨ ਦਾ। ਉੱਧਰੋਂ ਜ਼ਿਮੀਂਦਾਰ ਵੀ ਇਕੱਠੇ ਹੋ ਗਏ। ਗੁਰੂ ਘਰੋਂ ਲੌਸਮੈਂਟ ਕਰਾਤੀ, ਆਖੇ ਇਹਨਾਂ ਨੂੰ ਆਪਣੇ ਖੇਤਾਂ 'ਚ ਨਾ ਵੜਨ ਦਿਓ, ਸਾਰੇ ਕੰਮ ਆਪਾਂ ਰਲ-ਮਿਲ ਕੇ ਕਰਾਂਗੇ। ਪੰਦਰਾਂ-ਵੀਹ ਦਿਨ ਤਾਂ ਆਪਣੇ ਹੀ ਬੰਦੇ ਪੱਕੇ ਰਹੇ, ਪਰ ਫਿਰ ਹਥਿਆਰ ਸੁੱਟਣੇ ਪਏ। ਉਦੋਂ ਬੰਦੇ ਸਮਝੌਤੇ 'ਚ ਅੱਗੇ ਆ ਗਏ। ਤਿੰਨ ਸੌ ਦੀ ਥਾਂ ਦੋ ਸੌ ਤੀਹ ਰੁਪਏ ਦਿਹਾੜੀ ਦੇ ਵਧੇ। ਕੀ ਪੱਲੇ ਪਿਆ? ਛੁਣਛੁਣਾ। ਨਾਲੇ ਆਖਮਖਾਂ ਵੈਰ ਪਵਾ ਲਿਆ। ਮੈਂ ਵੇਖਿਆ, ਪਾਲੇ ਦੀਆਂ ਅੱਖਾਂ ਲਾਲ ਹੋ ਗਈਆਂ ਸਨ। ਉਹਦਾ ਸਾਰਾ ਸਰੀਰ ਪੱਥਰ ਵਾਂਗ ਸਖ਼ਤ ਹੁੰਦਾ ਜਾ ਰਿਹਾ ਸੀ। ਚੱਲ ਬਾਈ ਚੱਲੀਏ, ਨ੍ਹੇਰਾ ਹੋ ਗਿਆ। ਮੈਂ ਉਹਦੀ ਬਾਂਹ ਫੜ ਘਰ ਵੱਲ ਲੈ ਆਇਆ ਸਾਂ। ਦਾਰੂ ਦਾ ਕੀ ਪਤੈ, ਨਸ਼ੇ 'ਚ ਬੰਦਾ ਕੀ ਕਰ ਦੇਵੇ। ਇਹੋ ਸੋਚ ਡਰ ਗਿਆ ਸਾਂ ਉਦੋਂ। ਮਿੱਟੀ ਪੁੱਟਣ ਦਾ ਕੰਮ ਕਰਦੇ-ਕਰਦੇ ਮੇਰੇ ਢਿੱਡ 'ਚ ਪੀੜ ਜਿਹੀ ਉੱਠਣ ਲੱਗ ਪਈ। ਕਈ ਵਾਰ ਤਾਂ ਅਣਗੌਲੀ ਕਰ ਗਿਆ, ਪਰ ਦਰਦ ਹੋਰ ਜ਼ਿਆਦਾ ਵਧਣ ਲੱਗਾ। ਹਾਰ ਕੇ ਡਾਕਟਰ ਨੂੰ ਵਿਖਾਇਆ, ਅਲਟਰਾਸਾਊਂਡ ਕੀਤੀ, ਪਤਾ ਲੱਗਾ ਬਾਈ ਮੇਰੇ ਤਾਂ ਗੁਰਦਿਆਂ 'ਚ ਤਿੰਨ ਪੱਥਰੀਆਂ ਬਣੀਆਂ ਪਈਆਂ ਨੇ। ਉਹਨੇ ਦਾਰੂ ਲਿਖਤੀ, ਕਹਿੰਦਾ ਭਾਰੀ ਕੰਮ ਨਾ ਕਰੀਂ, ਜੇ ਪੱਥਰੀਆਂ ਇੰਜ ਨਾ ਨਿਕਲੀਆਂ ਤਾਂ ਫਿਰ ਅਪਰੇਸ਼ਨ ਕਰਨਾ ਪਊ। ਉਦਾਸ ਜਿਹਾ ਮੈਂ ਪਿੰਡ ਪਰਤ ਆਇਆ। ਇੱਕ-ਦੋ ਵਾਰ ਮਨ ਮਾਰ ਕੇ ਪਾਲੇ ਨਾਲ ਦਿਹਾੜੀ 'ਤੇ ਗਿਆ, ਪਰ ਦਰਦ ਫਿਰ ਉੱਠ ਆਇਆ ਕਰੇ। ਹਾਰ ਕੇ ਮੈਂ ਘਰ ਹੀ ਰਹਿਣ ਲੱਗ ਪਿਆ। ਲਾਲਾਂ ਵਾਲੇ ਪੀਰਖਾਨੇ 'ਚ ਵੀਰਵਾਰ ਨੂੰ ਮੇਰੀ ਵੱਡੀ ਗੁੱਡੀ ਛਿੰਦੋ ਪਤਾਸੇ ਤੇ ਲੱਡੂ ਵੇਚਣ ਜਾਇਆ ਕਰਦੀ ਸੀ। ਇੱਕ ਦਿਨ ਉਸ ਨੇ ਘਰ ਆ ਕੇ ਕਿਹਾ, "ਬਾਪੂ, ਬਾਪੂ, ਅੱਜ ਪੀਰ ਦੀ ਮਰਾਜ਼ 'ਤੇ ਬਹੁਤ ਅਮੀਰ ਬੰਦਾ ਮੱਥਾ ਟੇਕ ਕੇ ਗਿਆ। ਦੋ ਹਜ਼ਾਰ ਦਾ ਨੋਟ, ਨਾਲੇ ਚਾਦਰ ਚੜ੍ਹਾਈ ਸੀ ਉਸ ਨੇ।" ਮੈਂ ਉਹਦੇ ਵੱਲ ਵੇਖ ਸੋਚਿਆ ਕਿ ਮੇਰੀ ਕਿਸਮਤ ਐਂ।
ਸਾਰੀ ਰਾਤ ਉਧੇੜ-ਬੁਣ 'ਚ ਪਿਆ ਰਿਹਾ, ਕਿਉਂ ਨਾ ਰੱਬ ਦੇ ਘਰੋਂ ਹੀ ਆਸਰਾ ਲੈ ਲਈਏ। ਅਗਲੇ ਦਿਨ ਹਨੇਰ ਪਏ ਮੈਂ ਪੀਰਖਾਨੇ ਵੱਲ ਚਾਲੇ ਪਾ ਦਿੱਤੇ। ਬੁੱਢਾ ਸੇਵਾਦਾਰ ਸੁਲਫ਼ੇ ਦੇ ਨਸ਼ੇ 'ਚ ਧੁੱਤ ਸੁੱਤਾ ਪਿਆ ਸੀ। ਮੈਂ ਇੱਕ ਬੋਰੀ 'ਚ ਜਿੰਨੀ ਕਣਕ ਚੁੱਕੀ ਜਾ ਸਕਦੀ ਸੀ, ਭਰ ਕੇ ਮਲਕ ਦੇਣੀ ਘਰ ਆ ਗਿਆ। ਸਵੇਰ ਨੂੰ ਪੀਰਖਾਨੇ ਦੀ ਕਮੇਟੀ ਵਾਲੇ ਮੇਰੇ ਘਰ ਆ ਗਏ। ਮਹਿੰਦਰ ਮੈਂਬਰ ਸਭ ਤੋਂ ਮੂਹਰੇ ਸੀ। ਬਾਅਦ 'ਚ ਪਤਾ ਲੱਗਾ, ਇਸ ਬੋਰੀ 'ਚ ਮੈਂ ਕਣਕ ਪਾ ਕੇ ਚੁੱਕ ਲਿਆਇਆ ਸਾਂ, ਉਹ ਪਾਟੀ ਹੋਈ ਸੀ ਤੇ ਕਣਕ ਮੇਰੇ ਘਰ ਤੱਕ ਡੁੱਲ੍ਹਦੀ ਆਈ ਸੀ। ਮਿੰਦਰ ਹੁਰਾਂ ਦਾ ਕਾਫ਼ੀ ਰੌਲਾ ਪਿਆ ਮੈਨੂੰ ਵਿਹੜੇ 'ਚੋਂ ਛੇਕ ਦੇਣ ਬਾਰੇ। ਪਰ ਤਾਏ ਟੇਕੇ ਹੁਰੀਂ ਅੜ ਗਏ ਮੇਰੀ ਹਮਾਇਤ 'ਚ। ਮਸਾਂ ਗ੍ਰਹਿਣ ਟਲਿਆ ਸੀ। ਗ੍ਰਹਿਣ ਤਾਂ ਹੁਣ ਸਾਰੇ ਟਲ ਜਾਣਗੇ ਮਾੜਿਆ, ਬੱਸ ਇੱਕ-ਦੋ ਦਿਨਾਂ ਦੀ ਦੇਰ ਏ। ਮਨ 'ਚ ਫਿਰ ਜੁਗਤ ਭਾਰੂ ਹੋ ਗਈ। ਮੈਨੂੰ ਲੱਗਦਾ, ਹੁਣ ਸਭ ਤਕਲੀਫ਼ਾਂ ਦੂਰ ਹੋ ਜਾਣਗੀਆਂ। ਬਾਪੂ, ਚਾਹ ਪੀ ਲੈ। ਵੱਡੀ ਕੁੜੀ ਛਿੰਦੋ ਦੇ ਬੋਲਾਂ ਨੇ ਮੇਰੀਆਂ ਸੋਚਾਂ ਨੂੰ ਤੋੜ ਕੇ ਰੱਖ ਦਿੱਤਾ। ਮੈਂ ਚਾਹ ਦੀ ਬਾਟੀ ਹੱਥ 'ਚ ਫੜ ਵਿਹੜੇ ਵੱਲ ਨਜ਼ਰ ਮਾਰਦਾ, ਛੋਟੀਆਂ ਕਿੱਧਰ ਨੇ? ਦੂਜੀਆਂ ਕੁੜੀਆਂ ਦਾ ਖ਼ਿਆਲ ਆਉਂਦੇ ਹੀ ਛਿੰਦੋ ਤੋਂ ਪੁੱਛਦਾ। ਉਹ ਤਾਂ ਬਾਪੂ ਤਾਰੋ ਮਾਸੀ ਘਰੇ ਟੀ ਵੀ ਦੇਖਣ ਗਈਆਂ ਨੇ। ਟੀ ਵੀ ਬਾਰੇ ਸੁਣ ਮੇਰੀ ਜੁਗਤ ਫਿਰ ਉਛਲਣ ਲੱਗ ਪਈ ਏ। ਉਸ ਦਿਨ ਵੀ ਪਾਲੇ ਦੇ ਘਰ ਟੀ ਵੀ ਚੱਲਦਾ ਸੀ। ਉਸ ਦਾ ਬੱਚਾ ਗਿਰ ਗਿਆ ਸੀ ਟੋਏ 'ਚ। ਲੋਕਾਂ ਦਾ ਇਕੱਠ ਹੀ ਇਕੱਠ। ਖ਼ਬਰਾਂ ਵਾਲੀ ਕੁੜੀ ਦੱਸਦੀ ਸੀ ਕਿ ਲੋਕਾਂ ਨੇ ਉਸ ਬੱਚੇ ਲਈ ਕਿੰਨਾ ਰੁਪਈਆ ਇਕੱਠਾ ਕਰ ਦਿੱਤਾ ਹੈ। ਉਹ ਗ਼ਰੀਬ ਘਰ ਦਾ ਮੁੰਡਾ ਸੀ। ਮੈਂ ਵੀ ਤਾਂ ਗ਼ਰੀਬ ਹੀ ਹਾਂ। ਮੇਰੇ ਮਨ 'ਚ ਵੀ ਜੁਗਤ ਆਉਣ ਲੱਗ ਪਈ ਸੀ। ਮੈਂ ਵੀ ਆਪਣੀਆਂ ਕੁੜੀਆਂ ਬਾਰੇ ਸੋਚਣ ਲੱਗ ਪਿਆ ਸਾਂ। ਛਿੰਦੋ? ਨਹੀਂ, ਛਿੰਦੋ ਤਾਂ ਬਹੁਤ ਵੱਡੀ ਹੈ। ਮਿੱਤੋ? ਨਹੀਂ, ਮਿੱਤੋ ਵੀ ਠੀਕ ਨਹੀਂ। ਨਿੱਕੀ? ਹਾਂ, ਨਿੱਕੀ ਹੀ ਠੀਕ ਰਹੂ। ਮੈਂ ਵੀ ਉਧੇੜ-ਬੁਣ 'ਚ ਲੱਗ ਪਿਆ ਸਾਂ। ਜਾ ਪਾਲੇ ਘਰੋਂ ਨਿੱਕੀ ਨੂੰ ਬੁਲਾ ਲਿਆ। ਹੁਣ ਹੋਰ ਭੁੱਖੇ ਨਹੀਂ ਮਰਿਆ ਜਾਂਦਾ ਮਾੜਿਆ, ਛੇਕੜ ਦੋ ਕੁੜੀਆਂ ਦੇ ਤਾਂ ਭਾਗ ਹੀ ਖੁੱਲ੍ਹ ਜਾਣਗੇ। ਬਾਹਰ ਖੇਡਦੀ ਫਿਰਦੀ ਸੀ। ਇਹ ਤਾਂ ਭਾਣਾ ਵਾਪਰ ਗਿਆ। ਮੈਂ ਤਾਂ ਸਾਰਿਆਂ ਨੂੰ ਇਹੋ ਦੱਸੂੰ। ਨਿੱਕੀ ਨੂੰ ਕੁੱਛੜ ਚੁੱਕ ਕੇ ਮੈਂ ਘਰੋਂ ਬਾਹਰ ਨਿਕਲ ਆਇਆ ਹਾਂ ਟੋਏ ਵੱਲ। ਬਾਪੂ ਮੈਨੂੰ ਟੌਫ਼ੀਆਂ ਲੈ ਕੇ ਦੇਵੇਗਾ। ਨਿੱਕੀ ਮੇਰੀ ਦਾੜ੍ਹੀ 'ਤੇ ਹੱਥ ਫੇਰਦੀ ਬੋਲੀ। ਮੈਂ ਉਹਦੇ ਚਿਹਰੇ ਵੱਲ ਵੇਖਣ ਲੱਗ ਪਿਆ। ਹੈਂ, ਇਹਦੀ ਸ਼ਕਲ-ਸੂਰਤ ਤਾਂ ਜਮਾਂ ਦੀਪੋ 'ਤੇ ਗਈ ਹੈ। ਟੋਇਆ ਕੋਲ ਹੈ। ਮੈਂ ਰੁਕ ਗਿਆ ਹਾਂ। ਮੈਨੂੰ ਦੀਪੋ ਦੇ ਬੋਲ ਕਿਉਂ ਸੁਣਾਈ ਦੇਣ ਲੱਗ ਪਏ ਹਨ? ਇਹ ਕੀ ਕਰਦੈਂ ਛਿੰਦੋ ਦੇ ਬਾਪੂ? ਮੈਂ ਨਿੱਕੀ ਨੂੰ ਜਿਊਂਦੇ ਰੱਖਣ ਲਈ ਖ਼ੁਦ ਨੂੰ ਮਾਰ ਲਿਆ ਤੇ ਤੂੰ ਇਸ ਨੂੰ ਮਾਰਨ ਦੀ ਸੋਚੀ ਬੈਠੈਂ। ਮੇਰੇ ਹੱਥ ਜਿਵੇਂ ਕਿਸੇ ਨੇ ਨਿੱਕੀ ਨਾਲ ਬੰਨ੍ਹ ਦਿੱਤੇ ਹੋਣ। ਗੁੰਮ-ਸੁੰਮ ਹੋਇਆ ਮੈਂ ਟੋਏ ਕੋਲ ਬੈਠ ਪੱਥਰ ਬਣ ਗਿਆ ਹਾਂ। ਮੇਰੇ ਕੋਲ ਨਿੱਕੀ ਨੂੰ ਟੋਏ 'ਚ ਸੁੱਟਿਆ ਨਹੀਂ ਜਾ ਰਿਹਾ।